ਪੰਜਾਬ ਸਰਕਾਰ ਦੇ ਵੱਲੋਂ ਐਸਸੀ ਭਾਈਚਾਰਿਆਂ ਦਾ ਕਰਜ਼ਾ ਮੁਆਫ ਕਰ ਦਿੱਤਾ ਗਿਆ ਤਾਂ ਦੱਸਿਆ ਗਿਆ ਕਿ ਪੰਜਾਬ ਸਰਕਾਰ ਸਮਾਜ ਦੇ ਪਛੜੇ ਵਰਗਾਂ ਦੇ ਹਿੱਤਾਂ ਦੇ ਲਈ ਵਿਸ਼ੇਸ਼ ਉਪਰਾਲੇ ਕਰ ਰਹੀ ਹੈ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਵਿਧਾਇਕ ਸ਼ੈਰੀ ਕਲਸੀ ਦੇ ਵੱਲੋਂ ਕੀਤਾ ਗਿਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਨੂੰ ਸੂਚਿਤ ਜਾਤੀਆਂ ਭੋਗ ਵਿਕਾਸ ਦੇ ਵਿੱਤ ਕਾਰਪੋਰੇਸ਼ਨ ਦੇ ਕਰਜ਼ਾ ਮਾਫੀ ਸਬੰਧੀ ਸਰਟੀਫਿਕੇਟ ਵੰਡਣ ਦੇ ਲਈ ਇੱਕ ਸਮਾਗਮ ਕਰਵਾਇਆ ਗਿਆ ਇਸ ਮੌਕੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਵਿਧਾਇਕ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਆਪਣੇ ਹਲਕੇਦਨਾ ਸੰਬੰਧਤ 52 ਲਾਪਾਤਰੀਆਂ ਨੂੰ ਕਰਜ਼ਾ ਮਾਫੀ ਦੇ ਸਰਟੀਫਿਕੇਟ ਦਿੱਤੇ ਇਸ ਮੌਕੇ ਚੇਅਰਮੈਨ ਮਾਨਿਕ ਮਹਿਤਾ ਸੁਖਵਿੰਦਰ ਸਿੰਘ ਜ਼ਿਲ੍ਹਾ ਭਲਾਈ ਅਫਸਰ ਸਤਪਾਲ ਜ਼ਿਲ੍ਹਾ ਮੈਨੇਜਰ ਅਮਰਜੀਤ ਸਿੰਘ ਸਹਾਇਕ ਜ਼ਿਲ੍ਹਾ ਮੈਨੇਜਰ ਤੇ ਲਾਈਨ ਵੀ ਐਮ ਗੋਇਲ ਇਸ ਨਾਲ ਲਾਈਨ ਰਾਜੀਵ ਵਿਕ ਤੇ ਨਵਦੀਪ ਸਿੰਘ ਪਨੇਸਰ ਮੌਜੂਦ ਹਨ ਇਸ ਮੌਕੇ ਸੰਬੋਧਨ ਕਰਦੇ ਵਿਧਾਇਕ ਸ਼ਰੀ ਕਲਸੀ ਦਾ ਇਹ ਕਹਿਣਾ ਕਿ ਸੂਬਾ ਸਰਕਾਰ ਨੇ ਪੰਜਾਬ ਨੂੰ ਸੂਚਿਤ ਜਾਤੀਆਂ ਭੋ ਵਿਕਾਸ ਤੇ ਵਿੱਤ ਕਾਰਪੋਰੇਸ਼ਨ ਤੋਂ ਮਿਤੀ 31 ਮਾਰਚ 2020 ਤੋਂ ਪਹਿਲਾਂ ਐਸਸੀ ਭਾਈਚਾਰੇ ਦੇ ਵਿਦਿਆਨ ਵਿਅਕਤੀਆਂ ਦੇ ਬੁਲੂ ਲਏ ਗਏ ਕਰਜ਼ੇ ਮੁਆਫ ਕਰ ਦਿੱਤੇ ਨੇ ਵਿਧਾਇਕ ਸ਼ਰੀ ਕਲਸ ਨੇ ਦੱਸਿਆ ਕਿ ਬਟਾਲਾ ਹਲਕੇ ਦੇ ਕੋਲ ਬੋਂਜਾ ਲਾਪਾਤਰੀ ਨੇ ਜਨਾ ਦੇ 68 ਲੱਖ ਰੁਪਏ ਕਰਜ਼ੇ ਮੁਆਫ ਹੋਏ ਨੇ ਇਹਨਾਂ ਲਾਪਾਤਰੀਆਂ ਨੂੰ ਕਰਜ਼ਾ ਮੁਆਫੀ ਸਕੀਮ ਦੇ ਅਧੀਨ ਪ੍ਰਮਾਣ ਪੱਤਰ ਵੰਡੇ ਗਏ ਨੇ ਉਹਨਾਂ ਦੱਸਿਆ ਗੁਰਦਾਸਪੁਰ ਦੇ ਵਿੱਚ ਕੁੱਲ 321 ਲਾਪਾਤ ਤਿੰਨੇ ਦੇ કુલ 4 ਕਰੋੜ 45 ਲੱਖ 60 ਹਜ਼ਾਰ ਰੁਪਏ ਦੇ ਕਰਜ਼ੇ ਮਾਫ ਹੋਏ ਨੇ ਉਹਨਾਂ ਦੱਸਿਆ ਕਿ ਸੂਬੇ ਦੇ ਵਿੱਚ ਕੁੱਲ 4727 ਲਾਪਾਤਰੀਆਂ ਦੇ 67 ਕਰੋੜ 84 ਲੱਖ ਦੇ ਕਰਜ਼ੇ ਮਾਫ ਕੀਤੇ ਗਏ ਵਿਧਾਇਕ ਦਾ ਇਹ ਕਹਿਣਾ ਹੈ ਕਿ ਸੂਬਾ ਸਰਕਾਰ ਲੋਕ ਹਿੱਤਾਂ ਤੇ ਸਮਾਜ ਦੇ ਪਛੜੇ ਵਰਗਾ ਦੇ ਹਿੱਤਾਂ ਦੇ ਲਈ ਕੰਮ ਕਰ ਰਹੀ ਹੈ ਇਸ ਮੌਕੇ ਲੋਕਾਂ ਦੇ ਕਰਜ਼ੇ ਮਾਫ ਹੋਏ ਤਾਂ ਉਹਨਾਂ ਦੇ ਚਿਹਰੇ ਤੇ ਰੌਣਕ ਵੀ ਵੇਖੀ ਗਈ ਹੈ ਇਸ ਮੌਕੇ ਲਾਪਾਤਰੀ ਜਿਹੜੇ ਨੇ ਉਹਨਾਂ ਨੇ ਕਰਜ਼ਾ ਮਾਫੀ ਦੇ ਲਈ ਸਰਕਾਰ ਦਾ ਵੀ ਧੰਨਵਾਦ ਕੀਤਾ ਹੈ ਮੈਂ ਪੂਰਾ ਕਵਰਪਰੇਸ਼ਨ ਤੋਂ ਮੁਸਤਕਬਲਿਆ ਸੀ ਕਰੋਨਾ ਕਾਲ ਦੌਰਾਨ ਉਹ ਇਹ ਕਰਜ਼ਾ ਤਾਰ ਨਹੀਂ ਸਕੇ ਤੇ ਭਗਵੰਤ ਮਾਨ ਸਰਕਾਰ ਨੇ ਸਾਡੇ ਉਹ ਕਰਜ਼ੇ ਜਿਹੜੇ ਨੇ ਮੇਰੇ ਵਰਗੇ ਹੋਰ ਭਰਾਵਾਂ ਦੇ ਸਾਰੇ ਕਰਜ਼ੇ ਮਾਫ ਕਰਕੇ ਸਾਡੇ ਸਿਰ ਤੋਂ ਜਿਹੜਾ ਬੋਝ ਲਾਤਾ ਅੱਜ ਸ਼ੇਰ ਸਿੰਘ ਫੈਰੀ ਕਲਤੀ ਸਾਡੇ ਤੋਂ ਇਹ ਇਸ ਕਰਜ਼ੇ ਦੇ ਸਰਟੀਫਿਕੇਟ ਉਹ ਸਾਨੂੰ ਦੇ ਦੇਣਗੇ ਅਸੀਂ ਇਹ ਕਰਜ਼ੇ ਤੋਂ ਮੁਕਤ ਹੋ ਜਾਵਾਂਗੇ ਹਾਂਜੀ ਜੀ ਇਹ ਤਾਂ ਗੱਲ ਸਹੀ ਹੈ ਕਿ ਇਹ ਪਹਿਲੀ ਸਰਕਾਰ ਆ ਜਿਹੜੀ ਇਸ ਤਰ੍ਹਾਂ ਦੇ ਕੰਮ ਕਰ ਰਹੀ ਹੈ ਸੜਕਾਂ ਵੀ ਵਧੀਆ ਬਣਾ ਰਹੀ ਹੈ ਔਰ ਲੋਕਾਂ ਦੀ ਜਿਹੜੇ ਇਸ ਤੇ ਬੋਝ ਬਣੇ ਹੋਏ ਨੇ ਜਿਹੜੇ ਚੀਜ਼ਾਂ ਜਾਂ ਕਰਜ਼ੇ ਹੋਏ ਜਾਂ ਛੜਕਾਂ ਇਹੋ ਜਿਹੇ ਚੀਜ਼ ਬੋਝ ਨੂੰ ਉਤਾਰਦੇ ਹੀ ਹੈ ਕਿਉਂਕਿ ਇਨਸਾਨ ਉਹ ਹੀ ਸਹੀ ਹੁੰਦਾ ਹੈ ਜੇ ਲੋਕਾਂ ਵਾਸਤੇ ਕੰਮ ਕਰੇ ਉਹਦੇ ਸਰਕਾਰ ਲੋਕਾਂ ਵਾਸਤੇ ਕੰਮ ਕਰਕੇ ਸਾਨੂੰ ਇੱਕ ਮਿਸਾਲ ਪੈਦਾ ਕਰਕੇ ਦੱਸਦੀ ਹੈ ਕਰੋਨਾ ਕਾਲ ਦੇ ਦੌਰਾਨ ਜਦੋਂ ਸਾਡਾ ਕਰਜ਼ਾ ੜ ਗਿਆ ਸੀ ਅਸੀਂ ਕਿਸ਼ਤਾਂ ਨਹੀਂ ਤਾਰ पाए ਉਸ ਤੋਂ ਬਾਅਦ ਇਹ ਕਰਜ਼ਾ ਸਾਡੇ ਸਿਰ ਤੇ ਚੜੇ ਰਹਿੰਦਾ ਸੀ ਮੈਗਵਾ ਸਾਨੂੰ ਪਰੇਸ਼ਾਨ ਕਰਦਾ ਸੀ ਲੇਕਿਨ ਅੱਜ ਸਾਨੂੰ ਇਸ ਤੋਂ ਜਿਹੜੀਆਂ ਨਾ ਉਹ ਛੁੱਟੀਆਂ ਲੱਗੀਏ ਕਿ ਸਾਡੇ ਦੇ ਉੱਤੇ ਬੋਝ ਜਿਹੜਾ ਨਾ ਇਹ ਸ਼ੇਰਤ ਨੂੰ ਖੈਰੀ ਕਰਤੀ ਜਿਨ੍ਹਾਂ ਨੇ ਸਮਾਂ ਵਿੱਚ ਸਦਕੇ ਸਾਨੂੰ ਇਸ ਕਰਜੇ ਦੇ ਸਰਟੀਫਿਕੇਟ ਦੇ ਦੇਵਗੇ ਤੇ ਅਸੀਂ ਮੁਕਤ ਹੋ ਜਾਵਾਂਗੇ ਮੈਂ ਸਾਰੀ ਸਰਕਾਰ ਦਾ ਔਰ ਭਗਵੰਤ ਮਾਨ ਦਾ ਇਸ ਸੰਚਾਰੀ ਕਰਤੀ ਦਾ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਸਾਨੂੰ ਇਸ ਕਰਜੇ ਤੋਂ ਮੁਕਤ ਕਰਕੇ ਸਾਨੂੰ ਬੋਝ ਤੋਂ ਹਲਕਾ ਕੀਤਾ ਮੇਰਾ ਨਾਮ ਮਰਾਜ ਜਸਪੁਰ ਲਹਿਰ ਜਿੱਤੇ ਸਭ ਤੋਂ ਪਹਿਲੇ ਬਹੁਤ ਧੰਨਵਾਦ ਗੁਰਦਮਾਨ ਜੀ ਨੇ ਸਾਡੇ ਕੱਤੇ ਮਾਫੀ ਚ ਹੈ ਬਹੁਤ ਕਰਦੇ ਸਮੇਂ ਐਸੇ ਦੇ ਸਾਰੇ ਨਹੀਂ ਸਰਕਾਰ ਸਿੰਘ ਨਾ ਮੇ ਦੀ ਮੇਰਾ ਪਿੰਡ ਜੋੜਾ ਸਿੰਘਾ ਜੀ ਨਾਲ ਸਰਕਾਰ ਦਾ ਧੰਨਵਾਦ ਹੈ ਕਾਸੀ ਸਾਹਿਬ ਜੀ ਦਾ ਧੰਨਵਾਦ ਹੈ ਬਹੁਤ ਦੇਤੋਂ ਕੋ ਵੀ ਸੱਚੀ ਥੜੋ ਚਲੇ ਜੋ ਕਰਜ਼ੇ ਥਲੇ ਆਏ ਆ ਸਰਕਾਰਾਂ ਬੜੀਆਂ ਪਰੇਸ਼ਾਨ ਕਰਦੀਆਂ ਹਨ ਪਰ ਕਾਸੀ ਸਾਹਿਬ ਜੀ ਹੋਣਾ ਭਗਵੰਤ ਮਾਨ ਸਾਹਿਬ ਹੋਣਾ ਕਰਜ਼ਾ ਮੁਕਤ ਕਰ ਦਿੱਤਾ ਜੀ ਬਹੁਤ ਬਹੁਤ ਧੰਨਵਾਦ ਹੈ ਸ਼ੁਕਰ ਗੁਜ਼ਾਰ ਹਾਂ ਲੱਖ ਲੱਖ ਰੁਪਇਆ ਲਿਆ ਹੈ 50 ਕਿਨੇ ਲੱਖ ਲਿਆ ਹੈ 25 ਸਾਲ ਉਹ ਚੱਲੇ ਆ ਤੇ ਮਜ਼ਦੂਰੀ ਸਾਰੇ 1350 ਦਿਹਾੜੀ ਕੋਈ 250 ਤੇ ਨਹੀਂ ਦੇ ਪਾਏ ਸ਼ਰਾਬ ਧੰਨਵਾਦ ਕਰਦੇ ਆ ਮਾਨ ਸਰਕਾਰ ਦਾ ਬੈਰਕ੍ਰਾਸੀ ਸਾਹਿਬ ਦਾ ਜਿਨ੍ਹਾਂ ਨੇ ਕਰਜ਼ਾ ਮੁਕਤ ਕਰ ਦਿੱਤੇ ਨੇ ਦੁਬਾਰਾ ਜਿੰਦਾ ਹੱਕ ਮਿਲ ਗਿਆ ਬਹੁਤ ਵਧੀਆ ਕੰਮ ਕਰਵੇ ਬਾਕੀ ਸਰਕਾਰਾਂ ਦੇ ਚਪਟੀਆਂ ਲਾਉਂਦੀਆਂ ਰਹਿੰਦੀਆਂ ਕਾਂਗਰਸ ਨੂੰ ਸਿੱਖਿਆ ਲੈ ਲੈਣੀ ਚਾਹੀਦੀ ਇਹਨਾਂ ਨੂੰ ਕਿ ਐਹੋ ਜੇ ਕੰਮ ਕਰਨ ਵਾਲੇ ਹੁੰਦੇ ਗਰੀਬਾਂ ਦੇ ਜਿਹੜੇ ਪਰੇਸ਼ਾਨੀ ਜਦੋਂ ਮੱਦੀ ਆਣ ਕੇ ਡੋਜੀ ਕਰਜ਼ਾ ਜੋਜੀ ਕਰਜ਼ਾ ਮੁਕਤ ਹੋ ਗਏ ਨੇ ਫੋਨ ਘਰਾਂ ਦੇ ਮਾਲਕ ਬਣ ਕੇ ਤੁਹਾਡੇ ਘਰਾਂ ਦੀ ਨਿਲਾਮੀ ਹੋ ਜੂਗੀ ਇਹ ਸਾਰੀਆਂ ਸਰਕਾਰਾਂ ਸਿੱਖਿਆ ਲੈਣ ਲੈ ਕੋ ਗਵਰਨਰ ਮਾਨ ਸਾਹਿਬ ਕੋ ਇਹੋ ਜੇ ਕੰਮ ਕਰਨ ਵਾਲਾ ਕਾਂਗਰਸ ਰਾਜਕਰਮੀ ਉਹਨੇ ਕਿ ਦੇ ਦਿੱਤਾ ਗਰੀਬਾਂ ਕੀ ਦਿੱਤਾ ਉਹਨਾਂ ਨੂੰ ਗਲੀਆਂ ਨਾਲੀਆਂ ਬਣਾ ਦਿੱਤੀਆਂ ਗਲੀਆਂ ਨਾਲੀਆਂ ਨੂੰ ਗਰੀਬਾਂ ਨੇ ਕੀ ਕਰਨਾ ਵੇ ਖੁਸ਼ੀ ਦੀ ਗੱਲ ਹੈ ਅੱਜ ਐਸ்சி ਪਾਈ ਚਾਰੇ ਦੇ ਪਟਾਲੇ ਹਲਕੇ ਦੇ ਵਿੱਚੋਂ ਤਕਰੀਬਨ 78 ਲੱਖ ਦਾ ਜਿਹੜਾ ਕਰਜ਼ਾ ਸੀ ਉਹ ਮਾਫ਼ ਕੀਤਾ ਗਿਆ ਜਿਨ੍ਹਾਂ ਵਿੱਚੋਂ 52 ਜਿਹੜੇ ਸਾਡੇ ਲਾਭ ਕਾਰੀ ਨੇ ਉਹ ਅੱਜ ਤੇ હાજર ਵੀ ਨੇ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਮਾਨਜੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅਰਵਿੰਦ ਕੇਜਰੀਵਾਲ ਦੀ ਵੀ ਸੋਚ ਇਹਨਾਂ ਦਾ ਇਹ ਮੋਹ ਪਿਆਰ ਜਿਹੜਾ ਪੰਜਾਬੀਆਂ ਦੇ ਦਿਲਾਂ ਨੂੰ ਟਰਕਣ ਬੰਨਦਾ ਜਾ ਰਿਹਾ ਹੈ ਔਰ ਆਉਣ ਵਾਲੇ ਸਮੇਂ ਨੂੰ ਇਹੋ ਪਰਿਵਾਰ ਨੇ ਜਿਹੜੇ ਮੈਨੂੰ ਆਸ ਵੀ ਹੈ ਔਰ ਮੈਨੂੰ ਮਾਨ ਵੀ ਹੈ ਜਿਸ ਹਿਸਾਬ ਨਾਲ ਇਹ ਪਿਆਰ ਕਰ ਰਹੇ ਨੇ ਔਰ ਪਿਆਰ ਦੇਰ ਵੀ ਰਹੇ ਮੈਨੂੰ ਲੱਗਦਾ ਵੀ ਆਉਣ ਵਾਲੇ ਪੰਜਾਬ ਦਾ ਜਿਹੜਾ 27 ਦੇ ਵਿੱਚ ਇੱਕ ਨਵਾਂ ਇਤਿਹਾਸ ਲਿਖਿਆ ਜਾਊਗਾ ਸੋ ਮੈਂ ਧੰਨਵਾਦ ਕਰਦਾ ਮੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਪਹਿਲ ਕਦਮੀ ਕਰਕੇ ਕਿਉਂਕਿ ਵਾਦੇ ਬੜੇ ਪੁਰਾਣੀਆਂ ਸਰਕਾਰਾਂ ਨੇ ਕੀਤੇ ਗੱਲਾਂ ਬੜੀਆਂ ਪੁਰਾਣੀਆਂ ਸਰਕਾਰਾਂ ਨੇ ਕੀਤੀਆਂ ਪਰ ਨਿਪਰੇ ਕਿਸੇ ਨੇ ਨਹੀਂ ਚਾੜਿਆ ਤੇ ਜੇ ਚਾੜਿਆ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਉਹਨਾਂ ਦੀ ਸੋਚੀ ਬਿਨਵ ਕੁੰਦ ਸਿੰਘ ਕੋ ਮਾਨ ਜੀ ਸਭ ਤੋਂ ਪਹਿਲਾਂ ਜੀ ਪੰਜਾਬ ਸਰਕਾਰ ਵੱਲੋਂ ਅਨੁਸੂਚੀਆਤੀ ਕਮਿਸ਼ਨ ਦੇ ਟੋਟਲ ਜਿਹੜੇ ਪੂਰੇ ਪੰਜਾਬ ਪਰ ਲੈਵਲ ਤੇ ਜਿਹੜੇ ਨੇ ਬੈਨੇਫਿਸ਼ੀਰੀ ਨੇ ਜਿਨ੍ਹਾਂ ਦੇ ਲੱਖਾਂ ਦੇ ਪੁਰਾਣੇ ਕਰਜ਼ੇ ਲਏ ਹੋਏ ਸਨ ਜਿਨ੍ਹਾਂ ਨੇ ਉਤਾਰਨ ਵਿੱਚ ਮੁਸ਼ਕਲ ਪੇਸ਼ ਆ ਰਹੀ ਸੀ ਉਸ ਵਿੱਚ ਸਰਕਾਰ ਨੇ ਪਹਿਲ ਕਦਮੀ ਕਰਦੇ ਹੋਏ ਆਪਣੇ 321 ਜਿਹੜੇ ਨੇ ਗੁਰਦਾਸਪੁਰ ਦੇ ਜਿਹੜੇ ਲਾਹੇ ਪਾਤਰੀ ਉਹਨਾਂ ਕਰਜ਼ੇ ਮਾਫ ਪੂਰੇ ਪੂਰੇ ਕਰਜ਼ੇ ਮਾਫ ਕਰ ਦਿੱਤੇ ਨੇ ਜਿਹਦੇ ਵਿੱਚੋਂ ਟੋਟਲ ਮਾਉਂਟ 4.5 ਕਰੋੜ ਦੀ ਮਾਉਂਟ ਲਗਭਗ ਬਣਦੀ ਏ ਜਿਹਦੇ ਵਿੱਚੋਂ ਜਿਹੜੇ 52 ਕੇਸ ਜਿਹੜੇ ਨੇ ਆਪਣੇ ਔਲੀ ਤਸੀਰ ਜਿਹੜੇ ਬਲੌਕ ਆਪਣੇ ਹਲਕੇ ਬਟਾਲੇ ਦੇ ਹੀ ਨੇ ਜਿਨ੍ਹਾਂ ਵਾਜੜੀ ਹੈ 70 ਲੱਖ ਦੇ ਪ੍ਰੋਫੀ ਜਿਹੜੇ ਨੇ ਉਹ ਕਰਜ਼ਾ ਮਾਫੀ ਸਰਟੀਫਿਕੇਟ ਦੇ ਵੰਡੇ ਗਏ ਨੇ। ਕਰਦੇ 52 ਨੇ ਜੀ 78 ਲੱਖ ਪ੍ਰੋਫੀ ਕਰੇ ਲਾਪਾਸ। ਇਹ ਕਾਫੀ 2019 ਦੇ ਕੇਸ ਨੇ ਪੁਰਾਣੇ ਜਿਹੜੇ ਉਹ ਕੇਸ ਨੇ ਜਿਹੜੇ ਜਿਨ੍ਹਾਂ ਨੂੰ ਕਿਤੇ ਨਾ ਕਿਤੇ ਪੈਸੇ ਦੇਣ ਵਿੱਚ ਆਪਣੀ ਕਿਸ਼ਤ ਵਾਪਸ ਕਰਨ ਦੇ ਦਿੱਕਤ ਆ ਰਹੀ ਸੀ ਜਿਨ੍ਹਾਂ ਦੇ ਜਿਹੜੇ ਕੰਮ ਆਪਾਂ ਸ਼ੁਰੂ ਕੀਤੇ ਸਨ ਤਾਂ ਪਰਿਵਾਰਕ ਵਿੱਚ ਪਰਿਵਾਰ ਵਧਨ ਕਰਕੇ ਜਾਂ ਆਮਦਨ ਸਾਧਨ ਠੰਕ ਕਰਕੇ ਇਹਨਾਂ ਨੂੰ ਮੁਸ਼ਕਲ ਪੇਸ਼ ਆ ਰਹੀ ਸੀ। ਸਰਕਾਰ ਦੇ ਬਹੁਤ ਹੀ ਪੱਲਾ ਦੇ ਧਿਆਨ ਵਿੱਚ ਸੀ ਇਹ ਚੀਜ਼। ਤੋਂ ਸਰਕਾਰ ਨੇ ਇਹ ਤੇ ਨਵਾਂ ਕੋਸ ਹੋਣਾ ਡਿਸੀਜਨ ਲੈਂਦੇ ਹੋਏ ਸਾਰੇ ਸਾਰੇ ਇਹ ਨਹੀਂ ਕਿ ਕੋਈ ਫਿਰ 50% ਹੈ 80% ਹੈ ਸਰਕਾਰ ਨੇ ਪੂਰਾ ਪੂਰਾ ਕਰਜ਼ਾ ਜਿਹੜਾ ਹੈ ਉਹ ਮਾਫ ਕਰਕੇ ਤੇ ਨਾਲ ਜਿਹੜੇ ਐਨਓਸੀ ਸਰਟੀਫਿਕੇਟਸ ਨੇ ਉਹ ਸਾਰੇ ਬਲੌਕ ਵਿੱਚ ਸਾਰੇ ਡਿਸਟ੍ਰਿਕਟ ਵਿੱਚ ਕਰ ਦਿੱਤੇ ਗਏ। ਇਹ ਜੀ ਅਨੁਸੂਚੀ ਜਾਤੀ ਕਮਿਸ਼ਨ ਭਲਾਈ ਭਾਗ ਵਾਲੇ ਪਾਸੋਂ ਜਿਹੜਾ ਸਰਟੀਫਿਕੇਟ ਨੇ ਉਹ ਦਿੱਤੇ ਗਏ ਨੇ ਜੀ।